Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਤੇਈ ਅੱਠ ਪੱਚੀ ਨੂੰ, ਤੇਈ ਅਗਸਤ ਨੂੰ ਮਾਤਾ ਰਾਣੀ ਨੂੰ ਅਸੀਂ ਲੈ ਕੇ ਆਏ ਤੇ ਰਾਣੀ ਕੌਰ ਪਈ ਇੱਥੇ ਤੜਫੀ ਜਾਂਦੀ ਆ, ਲਈ ਲਿਟੀ ਜਾਂਦੀ ਆ, ਗਾਰੇ ਨਾਲ ਲਿਬੜੀ ਪਈ ਆ। ਇਹਨੇ ਆਪਣਾ ਨਾਮ ਰਾਣੀ ਮਾਤਾ ਨੇ ਦੱਸਿਆ। ਸੜਕ ਦੇ ਉੱਤੇ ਪਈ ਸੀ ਇਹ ਮਾਂ ਔਰ ਤੁਸੀਂ ਦੇਖੋ ਕੀ ਹਾਲਤ ਸੀ, ਕਿਵੇਂ ਗਾਰੇ 'ਚ ਲਿਟਦੀ ਸੀ ਇਹ ਮਾਂ। ਕਰਮਾਂ ਦੀ ਗੱਲ ਆ, ਪਤਾ ਨਹੀਂ ਵਿਚਾਰੀ ਨੂੰ ਕਿਹੜੀ ਇਹੋ ਜਿਹੀ ਠੋਕਰ ਵੱਜੀ ਜਿਹੜੀ ਆਹ ਹਾਲਤ 'ਚ ਪਹੁੰਚ ਗਈ। ਅਸੀਂ ਇਹਦੀ ਵੀਡੀਓ ਵੀ ਸਾਂਝੀ ਕੀਤੀ, ਜਿੰਨਾ ਕਿ ਦੱਸਦੀ ਸੀ ਉਹਦੇ ਲੈਵਲ ਤੇ ਅਸੀਂ ਪਤਾ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਕੋਈ ਵੀ ਸਾਹਮਣੇ ਨਹੀਂ ਆਇਆ ਮਾਤਾ ਦਾ ਪਰਿਵਾਰਕ ਮੈਂਬਰ, ਕੋਈ ਮਿਲਣ ਵਾਲਾ।
ਮਾਤਾ ਕ- ਚੁੰਗੀ ਹੈ, ਚੁੰਗੀ ਕਿਹੜੀ ਜੇਲ੍ਹ ਕੋਲ? ਬੱਚੇ ਨਹੀਂ ਹੈਗੇ।
ਅੱਜ ਮਾਤਾ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀ ਆ, ਹਸਪਤਾਲ ਦੇ ਵਿੱਚ ਆ, ਕਿਉਂਕਿ ਜਿੱਦਣ ਲੈ ਕੇ ਆਏ ਸੀ ਉਦਣ ਹੀ ਬਹੁਤ ਬੁਰੀ ਹਾਲਤ ਸੀ ਮਾਤਾ ਦੀ। ਇੱਕ ਤਾਂ ਮੈਂਟਲੀ ਠੀਕ ਨਹੀਂ ਸੀ ਔਰ ਬਿਲਕੁਲ ਹੱਡੀਆਂ ਦਾ ਢਾਂਚਾ ਬਣੀ ਪਈ ਸੀ ਸੁੱਕ ਕੇ, ਤੇ ਅੰਦਰ ਇਨਫੈਕਸ਼ਨ ਬਹੁਤ ਜ਼ਿਆਦਾ ਸੀ। ਤੇ ਅੱਜ ਉਹ ਮਾਂ ਆਪਣਿਆਂ ਨੂੰ ਮਿਲਣ ਵਾਸਤੇ ਤੜਫ ਰਹੀ ਆ, ਆਪਣਿਆਂ ਨੂੰ ਮਿਲਣ ਵਾਸਤੇ ਕਿਤੇ ਨਾ ਕਿਤੇ ਉਹ ਇੰਤਜ਼ਾਰ ਕਰ ਰਹੀ ਆ ਵੀ ਜਾਂਦੀ ਵਾਰ ਦਾ ਮੈਨੂੰ ਮੈਨੂੰ ਕੋਈ ਮਿਲ ਜਾਵੇ, ਮੇਰਾ ਕੋਈ ਆਪਣਾ ਮੈਨੂੰ ਦੇਖ ਜਾਵੇ ਆ ਕੇ। ਵੀਡੀਓ ਨੂੰ ਸ਼ੇਅਰ ਕਰਿਓ, ਜੇ ਇਹ ਰਾਣੀ ਮਾਤਾ ਨੂੰ ਕੋਈ ਪਹਿਚਾਣਦਾ ਤਾਂ ਸਾਡੇ ਨਾਲ ਸੰਪਰਕ ਕਰਿਓ। ਇਸ ਟਾਈਮ ਮਾਤਾ ICU ਦੇ ਵਿੱਚ ਆ, ਵੈਂਟੀਲੇਟਰ ਤੇ ਆ ਔਰ ਸੀਰੀਅਸ ਆ ਬਹੁਤ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।